ਭੈਣ ਨੇ ਸੁਨੇਹਾ ਜਦੋਂ ਭਾਈ ਨੂੰ ਸੀ ਘੱਲਿਆ, ਧਰਤੀ ਤੋਂ ਚੰਦਰ ਯਾਨ ਚੰਨ ਵੱਲ ਚੱਲਿਆ। ਸੁੱਖਾਂ ਨਾਲ ਘੜੀ ਆਈ ਸਾਡੇ ਲਈ ਸੁੱਖ ਦੀ, ਚੰਦ ਤੱਕ ਆਉਣਾ ਜਾਣਾ ਗੱਲ ਫੇਰ ਮੁੱਕ ਗਈ। ਅਸਾਂ ਵੀ ਬਣਾਇਆ ਨਾਂ ਹੁਣ ਵਿਗਿਆਨ ਵਿੱਚ, ਚੰਨ ਉੱਤੇ ਜਾ ਕੇ ਆਇਆ ਜੱਗ ਦੇ ਧਿਆਨ ਵਿੱਚ। ਨਵੀਂ ਨਵੀਂ ਜਾਣਕਾਰੀ ਲੱਭ ਕੇ ਲਿਆਉਣਗੇ, ਸਾਡੇ ਵਿਗਿਆਨੀ ਕੁਝ ਦੱਸ ਕੇ ਵੀ ਆਉਣਗੇ। ਚੰਨ ਉੱਤੇ ਜਾ ਕੇ ਜਦੋਂ ਯਾਨ ਨੂੰ ਉਤਾਰਿਆ, ਆਂਢ ਤੇ ਗਵਾਂਢ ਨੂੰ ਹੌਲ ਜਿਹਾ ਝਾੜਿਆ। ਕੋਈ ਕੁਝ ਆਖਦਾ ਤੇ ਕੋਈ ਆਖੇ ਹੋਰ ਜੀ, ਚੰਨ ਉੱਤੇ ਗੱਡੀ ਫੇਰ ਭਾਰਤ ਨੇ ਤੋਰ ਲਈ। ਬੋਚ-ਬੋਚ ਪੈਰ ਉਹ ਚੰਨ ਉੱਤੇ ਰੱਖਦਾ, ਨਵੀਂ-ਨਵੀਂ ਜਾਣਕਾਰੀ ਸਾਰਿਆਂ ਨੂੰ ਦੱਸਦਾ। ਚੰਨ ਤੱਕ ਜਾਣਾ ਕੋਈ ਵੱਖਰੀ ਕਹਾਣੀ ਨਹੀਂ, ਚਰਖਾ ਤੇ ਚਰਖੇ ਦੇ ਨਾਲ ਕੋਈ ਨਾਨੀ ਨਹੀਂ। ਚੰਨ ਉੱਤੇ ਜਾ ਕੇ ਜਦੋਂ ਧਰਤੀ ਦੀ ਝਾਤ ਪਈ, ਸੱਚ ਜਾਣੋ ਗਿਆਨ ਵਿਗਿਆਨ ਦੀ ਸੀ ਬਾਤ ਪਈ। ਪੜ੍ਹ ਕੇ ਪੜ੍ਹਾਇਆ ਕਰੋ ਰੁੱਖ ਹੁਣ ਪੁਲਾੜ ਦਾ, ਸਾਰਿਆਂ ਲਈ ਰਾਹ ਇਹ ਗਿਆਨ ਵਾਜਾਂ ਮਾਰਦਾ।